ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਜਿਹੜਾ ਅੱਜ ਦਾ ਟੌਪਿਕ ਹੈ, ਉਹ ਹੈ ਪੰਜਾਬ ਦੇ ਇਤਿਹਾਸਿਕ ਸਥਾਨ, ਜਾਂ ਇਹ ਕਹਿ ਸਕਦੇ ਕਿ ਪੰਜਾਬ ਦੇ ਅਜਾਇਬ ਘਰ। ਓਕੇ, ਤੇ ਇਹਨਾਂ ਬਾਰੇ ਜਿਹੜਾ ਅਸੀਂ ਅੱਜ ਜਿਹੜਾ ਪੜਾਂਗੇ, ਪੰਜਾਬ ਦੇ ਇਤਿਹਾਸਿਕ ਸਥਾਨਾਂ ਦੇ ਬਾਰੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਤਾਂ ਪੰਜਾਬ ਦੇ ਜਿਹੜੇ ਇਤਿਹਾਸਿਕ ਸਥਾਨ, ਜੋ ਇਤਿਹਾਸ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਅਸੀਂ ਇਤਿਹਾਸਿਕ ਸਥਾਨ ਕਹਿੰਦੇ ਆ। ਤਾਂ ਪੰਜਾਬ ਵਿੱਚ ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ, ਠੀਕ ਹੈ। ਤਾਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਹੈ ਅਜਾਇਬ ਘਰ ਹੈ, ਕਿੱਥੇ? ਪੰਜਾਬ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਜਿਹੜਾ ਅੰਮ੍ਰਿਤਸਰ ਦੇ ਰਾਮ ਬਾਗ ਬਾਗ ਦੇ ਵਿਚਕਾਰ ਜਿਹੜਾ ਉਹ ਸਥਿਤ ਹੈ। ਸਿੱਖ ਸਾਮਰਾਜ ਦੇ ਪਹਿਲੇ ਰਾਜੇ ਮਹਾਰਾਜਾ ਰਣਜੀਤ ਸਿੰਘ ਦਾ ਗਰਮੀਆਂ ਦਾ ਮਹਿਲ ਸੀ। ਉਸ ਨੂੰ ਇੱਥੇ ਜਿਹੜਾ ਸੀ ਸਿੱਖ ਰਾਜੇ ਦੇ ਜੀਵਨ ਬਾਰੇ ਅਤੇ ਅਠਾਰਵੀਂ ਅਤੇ ਉੱਨੀਵੀਂ ਸਦੀ ਦੇ ਵਿਚਕਾਰ ਸਿੱਖ ਕੌਮ ਦੀ ਕਲਾ, ਆਰਕੀਟੈਕਚਰ ਅਤੇ ਜਿਹੜਾ ਵਾ ਇਤਿਹਾਸ ਬਾਰੇ ਬਹੁਤ ਸਾਰੀ ਜਿਹੜੀ ਹੈ ਜਾਣਕਾਰੀ ਮਿਲੇਗੀ। ਮਹਿਲ ਨੂੰ ਜਿਹੜਾ ਸੀਗਾ ਉੱਨੀ ਸੌ ਸਤੱਤਰ ਦੇ ਵਿੱਚ ਇੱਕ ਅਜਾਇਬ ਘਰ ਦੇ ਵਿੱਚ ਜਿਹੜਾ ਸੀ ਬਦਲ ਦਿੱਤਾ ਗਿਆ ਔਰ ਇਹ ਜਿਹੜਾ ਹੈ ਗੋਲਡਨ ਟੈਂਪਲ ਤੋਂ ਨੇੜਲੇ ਪ੍ਰਸਿੱਧ ਸਥਾਨਾਂ ਵਿੱਚੋਂ ਜਿਹੜਾ ਇੱਕ ਹੈ। ਇਹ ਸਿਰਫ ਜਿਹੜਾ ਚਾਰ ਕਿਲੋਮੀਟਰ ਦੂਰ ਹੈ। ਕਿਸ ਤੋਂ? ਗੋਲਡਨ ਟੈਂਪਲ ਤੋਂ, ਯਾਨੀ ਕਿ ਹਰਮੰਦਰ ਸਾਹਿਬ ਤੋਂ। ਕਹਿਣ ਦਾ ਕੀ ਭਾਵ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਜੀ ਸੀ ਸਨ, ਜਿਨ੍ਹਾਂ ਨੇ ਖਾਲਸਾ ਸਾਮਰਾਜ ਦੀ ਜਿਹੜੀ ਆ ਪੰਜਾਬ ਦੇ ਵਿੱਚ ਸਥਾਪਨਾ ਕੀਤੀ, ਪੰਜਾਬ ਨੂੰ ਜਿਹੜਾ ਖਾਲਸਾ ਰਾਜ ਬਣਾਇਆ, ਠੀਕ ਹੈ। ਔਰ ਜਿਹੜਾ ਸੀਗਾ ਇਹਨਾਂ ਨੇ ਇਹ ਸ਼ੁਕਰਚੱਕੀਆਂ ਮਿਸਲ ਦੇ ਨਾਲ ਸੰਬੰਧਿਤ ਸਨ ਔਰ ਇਹਨਾਂ ਨੇ ਜਿਹੜਾ ਸੀਗਾ ਬਾਰਾਂ ਮਿਸਲਾਂ ਨੂੰ ਜਿਹੜਾ ਸੀ ਇੱਕ ਲੜੀ ਦੇ ਵਿੱਚ ਪਰੋ ਕੇ ਖਾਲਸਾ ਸਾਮਰਾਜ ਦੀ ਨੀਂਹ ਰੱਖੀ। ਔਰ ਇਹਨਾਂ ਨੇ ਜਿਹੜਾ ਸੀਗਾ ਇਹ ਜਿਹੜਾ ਅਜਾਇਬ ਘਰ ਹੈ, ਤੇ ਇਹ ਕਹਿੰਦੇ ਕਿ ਇਹਨਾਂ ਦਾ ਜਿਹੜਾ ਸੀਗਾ ਗਰਮੀਆਂ, ਠੀਕ ਹੈ, ਤਾਂ ਗਰਮੀਆਂ ਦਾ ਮਹਿਲ ਸੀਗਾ, ਗਰਮੀਆਂ ਦਾ ਮਹਿਲ ਕਿਹਾ ਜਾਂਦਾ ਇਸ ਨੂੰ। ਤੇ ਇਹ ਅਜਾਇਬ ਘਰ ਜਿਹੜਾ ਹੈ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੈ, ਠੀਕ ਹੈ। ਇਹ ਅਜਾਇਬ ਘਰ ਹਰਿਮੰਦਰ ਸਾਹਿਬ ਦੇ ਜਿਹੜਾ ਨੇੜਲੇ ਸਥਾਨਾਂ ਦੇ ਵਿੱਚੋਂ ਇੱਕ ਵਾ ਔਰ ਇਹ ਸਿਰਫ ਜਿਹੜਾ ਹਰਿਮੰਦਰ ਸਾਹਿਬ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਸਥਿਤ ਹੈ। ਓਕੇ, ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਆ ਲੋਧੀ, ਪੰਜਾਬ ਵਿੱਚ ਲੋਧੀ ਕਿਲਾ, ਠੀਕ ਹੈ, ਲੋਧੀ ਫੋਰਟ ਇਨ ਪੰਜਾਬ। ਤਾਂ ਲੋਧੀ ਕਿਲਾ ਪੁਰਾਣਾ, ਜਿਸ ਨੂੰ ਜਿਹੜਾ ਪੁਰਾਣਾ ਕਿਲਾ ਵੀ ਕਿਹਾ ਜਾਂਦਾ ਹੈ, ਇੱਥੇ ਸ਼ਾਨਦਾਰ ਇਮਾਰਤ ਸੀ ਜੋ ਹੁਣ ਸਿਰਫ ਕੀ ਹੈ, ਖੰਡਰ ਵਿੱਚ ਜਿਹੜੀ ਆ ਬਦਲ ਗਈ ਆ, ਹੁਣ ਇੱਕ ਸਿਰਫ ਖੰਡਰਾਂ ਵਾਂਗ ਹੈ। ਤੇ ਇਹ ਇੱਕ ਸ਼ਾਨਦਾਰ ਇਮਾਰਤ ਸੀ ਆਪਣੇ ਸਮੇਂ ਦੀ, ਹੁਣ ਖੰਡਰ ਬਣ ਚੁੱਕੀ ਹੈ। ਔਰ ਇਹ ਕਿਲਾ ਸਮੇਂ ਇਸ ਜਿਹੜਾ ਕਿਲਾ ਸੀਗਾ ਕਿਸੇ ਸਮੇਂ ਕੀ ਹੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੀ ਮਾਣ ਸੀ ਅਤੇ ਸਿਕੰਦਰ ਲੋਧੀ ਦੇ ਸਾਮਰਾਜ ਦੇ ਜਿਹੜਾ ਸੀ ਸਿਕੰਦਰ ਲੋਧੀ ਦੇ ਕੀ ਆ ਸਾਮਰਾਜ ਦੇ ਗੇਟਵੇ ਵਜੋਂ ਵੀ ਜਿਹੜਾ ਕੰਮ ਕਰਦਾ ਸੀਗਾ। ਓਕੇ, ਤਾਂ ਇਹ ਕੀ ਹੈ, ਕਿਸੇ ਸਮੇਂ ਕੀ ਹੈ, ਮਹਾਰਾਜਾ ਰਣਜੀਤ ਸਿੰਘ ਦਾ ਕੀ ਸਨ, ਮਾਣ ਸੀਗਾ ਇਹ ਕਿਲਾ। ਉਸ ਤੋਂ ਅੱਗੇ ਹਰਿਮੰਦਰ ਸਾਹਿਬ ਵਿੱਚ ਗੋਲਡਨ ਟੈਂਪਲ ਯਾਨੀ ਕਿ ਹਰਿਮੰਦਰ ਸਾਹਿਬ, ਠੀਕ ਹੈ, ਕਿੱਥੇ ਆ? ਅੰਮ੍ਰਿਤਸਰ ਦੇ ਵਿੱਚ ਇਹ। ਓਕੇ, ਤਾਂ ਸ਼੍ਰੀ ਹਰਿਮੰਦਰ ਸਾਹਿਬ ਸਿੱਖ ਕੌਮ ਲਈ ਜਿਹੜਾ ਸਭ ਤੋਂ ਪਵਿੱਤਰ ਅਸਥਾਨ ਹੈ, ਯਾਨੀ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰ ਇੱਕ ਸਥਾਨ ਹੈ ਸਿੱਖਾਂ ਦਾ। ਔਰ ਇੱਥੇ ਜਿਹੜਾ ਹੈ ਕੀ ਹੈ, ਹਰਿਮੰਦਰ ਸਾਹਿਬ ਨੂੰ ਸਾਲ ਭਰ ਲੱਖਾਂ ਸੈਲਾਨੀ ਤੇ ਸ਼ਰਧਾਲੂ ਜਿਹੜੇ ਇੱਥੇ ਹੁੰਦੇ, ਯਾਨੀ ਕਿ ਇੱਥੇ ਜਿਹੜੇ ਆ ਇੰਟਰਨੈਸ਼ਨਲ ਯਾਨੀ ਕਿ ਅੰਤਰਰਾਜੀ ਜਿਹੜੇ ਲੋਕ ਨੇ ਉਸ ਉਹ ਵੀ ਜਿਹੜੇ ਇਸ ਨੂੰ ਆਉਂਦੇ ਨੇ, ਔਰ ਜਿਹੜੇ ਆ ਭਾਰਤ ਰਾਜ ਦੇ ਵਿੱਚੋਂ ਵੀ ਜਿਹੜਾ ਅਲੱਗ-ਅਲੱਗ ਭਾਰਤ ਦੇ ਅਲੱਗ-ਅਲੱਗ ਰਾਜਾਂ ਵਿੱਚੋਂ ਵੀ ਲੋਕ ਜਿਹੜੇ ਆ ਇੱਥੇ ਆਉਂਦੇ ਨੇ, ਲੱਖਾਂ ਸ਼ਰਧਾਲੂ ਆਉਂਦੇ ਨੇ ਇੱਥੇ ਹਰ ਸਾਲ। ਔਰ ਇਸ ਮੰਦਿਰ ਦਾ ਜੋ ਨਿਰਮਾਣ ਹੈ ਉਹ ਸੋਲ੍ਹਵੀਂ ਸਦੀ ਦੇ ਵਿੱਚ ਹੋਇਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਦੀ ਖੂਬਸੂਰਤੀ ਵਿੱਚ ਜਿਹੜਾ ਕੋਈ ਕਮੀ ਨਹੀਂ ਹੈ ਆਈ, ਸਗੋਂ ਇਸ ਦੇ ਦੁਆਲੇ ਬਣੀ ਝੀਲ ਯਾਨੀ ਕਿ ਖੂਬਸੂਰਤੀ ਨੂੰ ਹੋਰ ਵਧਾ ਦਿੰਦੀ ਹੈ। ਝੀਲ ਨਹੀਂ, ਉਹ ਸਰੋਵਰ, ਠੀਕ ਹੈ। ਔਰ ਇਸ ਤੋਂ ਇਲਾਵਾ ਜਿਹੜਾ ਮੰਦਿਰ ਦੀ ਉੱਪਰਲੀ ਮੰਜ਼ਿਲ ਜਿਹੜੀ ਹੈ ਸ਼ੁੱਧ ਸੋਨੇ ਦੀ ਬਣੀ ਹੋਈ ਹੈ, ਔਰ ਇਸ ਮੰਦਿਰ ਦੇ ਜਿਹੜਾ ਦਰਸ਼ਨ ਕਰਨ ਦਾ ਸਭ ਤੋਂ ਵਧੀਆ ਸਮਾਂ ਸਰਦੀਆਂ ਵਿੱਚ ਹੁੰਦਾ। ਦੇਖੋ, ਤਾਂ ਹਰਿਮੰਦਰ ਸਾਹਿਬ ਜਿਹੜਾ ਸੀਗਾ, ਜੇਕਰ ਅਸੀਂ ਇਸ ਦੇ ਇਤਿਹਾਸ ਬਾਰੇ ਥੋੜ੍ਹਾ ਜਿਹਾ ਜਾਣੀਏ ਤਾਂ ਹਰਿਮੰਦਰ ਸਾਹਿਬ ਦੀ ਜਿਹੜੀ ਸਥਾਪਨਾ ਹੈ ਉਹ ਕਿਹਨਾਂ ਦੁਆਰਾ ਕਰਵਾਈ ਗਈ ਸੀਗੀ? ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦੁਆਰਾ ਜਿਹੜਾ ਇਹ ਬਣਾਇਆ ਗਿਆ ਸੀਗਾ ਕਿ ਹਰਿਮੰਦਰ ਸਾਹਿਬ। ਔਰ ਇਸ ਦੀ ਜਿਹੜੀ ਨੀਂਹ ਸੀਗੀ ਇਹਨਾਂ ਨੇ ਸੰਤ ਮੀਆਂ ਮੀਰ ਜੀ ਦੇ ਕੋਲੋਂ ਰਖਵਾਈ ਸੀਗੀ। ਔਰ ਇਸ ਦੇ ਚਾਰ ਦਰਵਾਜ਼ੇ ਨੇ, ਠੀਕ ਹੈ, ਚਾਰਾਂ ਦਿਸ਼ਾਵਾਂ ਦੇ ਵਿੱਚ। ਔਰ ਇਸ ਦਾ ਭਾਵ ਇਹ ਸੀਗਾ ਕਿ ਹਰਿਮੰਦਰ ਕਿ ਜਿਹੜੇ ਆ ਚਾਰਾਂ ਧਰਮਾਂ ਦੇ, ਚਾਰਾਂ ਜਾਤਾਂ ਦੇ ਧਰਮਾਂ ਦੇ ਲੋਕ ਜਿਹੜੇ ਆ ਉਹ ਇੱਥੇ ਆਉਣ ਬਿਨਾਂ ਕਿਸੇ ਭੇਦਭਾਵ ਦੇ। ਓਕੇ, ਔਰ ਹਰਿਮੰਦਰ ਦਾ ਅਰਥ ਹੁੰਦਾ ਹੈ, ਹਰੀ ਦਾ ਮਤਲਬ ਪਰਮਾਤਮਾ, ਈਸ਼ਵਰ, ਮੰਦਰ ਮਤਲਬ ਘਰ। ਤਾਂ ਹਰਿਮੰਦਰ ਦਾ ਮਤਲਬ ਹੁੰਦਾ ਈਸ਼ਵਰ ਦਾ ਘਰ, ਪਰਮਾਤਮਾ ਦਾ ਘਰ। ਓਕੇ, ਤਾਂ ਇੱਥੇ ਜਿਹੜਾ ਵਾ ਜੋ ਜੇ ਤੁਸੀਂ ਦੇਖਿਆ ਹੋਵੇਗਾ ਕਿ ਹਰਿਮੰਦਰ ਸਾਹਿਬ ਜਿਹੜਾ ਹੈ ਉਹ ਉਸ ਦੇ ਆਲੇ ਦੁਆਲੇ ਕੀ ਹੈ? ਪਾਣੀ, ਤਾਂ ਉਹ ਕੀ ਹੈ? ਸਰੋਵਰ ਹੈ। ਤਾਂ ਕੀ ਹੁੰਦਾ ਹੈ ਕਿ ਜਦੋਂ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਸਥਾਪਨਾ ਨੀਂਹ ਰੱਖੀ ਜਾਂਦੀ ਹੈ ਨਾ, ਜਦੋਂ ਬਣਾਇਆ ਜਾਂਦਾ ਹੈ, ਇਸ ਸ਼ਹਿਰ ਨੂੰ ਵਸਾਇਆ ਜਾਂਦਾ ਹੈ ਸ਼੍ਰੀ ਗੁਰੂ ਰਾਮਦਾਸ ਜੀ ਦੇ ਦੁਆਰਾ, ਯਾਨੀ ਕਿ ਅੰਮ੍ਰਿਤਸਰ ਦਾ ਜਿਹੜਾ ਪਹਿਲਾ ਨਾਮ ਕੀ ਸੀਗਾ? ਰਾਮਦਾਸਪੁਰਾ। ਔਰ ਇਸ ਦੇ ਇਸ ਦੀ ਜਿਹੜੀ ਸਥਾਪਨਾ ਜਾਂ ਇਸ ਇਸ ਸ਼ਹਿਰ ਨੂੰ ਕਿਸਨੇ ਵਸਾਇਆ? ਤਾਂ ਸਿੱਖ ਧਰਮ ਦੇ ਚੌਥੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦੁਆਰਾ ਜਿਹੜਾ ਇਸ ਨੂੰ ਜਿਹੜਾ ਹੈ ਇਸ ਨੂੰ ਵਸਾਇਆ ਗਿਆ ਸੀਗਾ।
ਹੁਣ ਇੱਥੇ ਦੋ ਸਰੋਵਰ ਸਭ ਤੋਂ ਪਹਿਲਾਂ ਜਿਹੜੇ ਸੀ ਬਣਵਾਏ ਗਏ ਸੀਗੇ, ਖੁਦਵਾਏ ਗਏ ਸੀ, ਕਿਹੜੇ? ਸੰਤੋਖਸਰ ਔਰ ਦੂਸਰਾ ਸੀਗਾ ਅੰਮ੍ਰਿਤਸਰ, ਠੀਕ ਹੈ। ਦੋ ਜਿਹੜੇ ਆ ਸਰੋਵਰ ਸੀਗੇ ਔਰ ਜਿਹੜਾ ਅੰਮ੍ਰਿਤਸਰ ਸਰੋਵਰ ਹੈ ਉਸ ਦੇ ਅੰਦਰ ਹੀ ਜਿਹੜਾ ਹੈ ਹਰਿਮੰਦਰ ਸਾਹਿਬ ਦੀ ਜਿਹੜੀ ਹੈ ਹਰਿਮੰਦਰ ਸਾਹਿਬ ਦੀ ਸਥਾਪਨਾ, ਜਾਣੀ ਕਿ ਇਹ ਕਿੰਨਾ ਦੁਆਰਾ ਬਣਾਇਆ ਗਿਆ ਸੀ? ਤੇ ਇਹ ਬਣਵਾਇਆ ਗਿਆ ਸੀਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ, ਜਾਣੀ ਕਿ ਉਹਨਾਂ ਦੇ ਪੁੱਤਰ ਦੇ ਦੁਆਰਾ, ਜਾਣੀ ਕਿ ਰਾਮ ਸ਼੍ਰੀ ਗੁਰੂ ਰਾਮਦਾਸ ਜੀ ਦੇ ਪੁੱਤਰ ਸਨ ਸ਼੍ਰੀ ਗੁਰੂ ਅਰਜਨ ਦੇਵ ਜੀ ਔਰ ਸਿੱਖ ਧਰਮ ਦੇ ਪੰਜਵੇਂ ਗੁਰੂ ਸਾਹਿਬਾਨ, ਠੀਕ ਹੈ। ਔਰ ਇਹਨਾਂ ਨੇ ਇਸ ਦੇ ਵਿੱਚ ਬਣਵਾਇਆ ਸੀ। ਔਰ ਜਿਹੜਾ ਸੀ ਮੰਦਿਰ ਦੀ ਉੱਪਰਲੀ ਮੰਜ਼ਿਲ ਜਿਹੜੀ ਹੈ ਉਹ ਸੋਨੇ, ਜਿਹੜੇ ਸ਼ੁੱਧ ਸੋਨਾ ਹੈ, ਉਸ ਦੀ ਜਿਹੜੀ ਹੈ ਬਣੀ ਹੋਈ ਹੈ। ਤੇ ਔਰ ਇਹ ਜਿਹੜੀ ਕਹਿੰਦੇ ਸਿੱਖ ਸ਼ਰਧਾਲੂਆਂ ਦੁਆਰਾ ਜਿਹੜਾ ਸੀ ਚੜਾਈ ਗਈ ਔਰ ਮਹਾਰਾਜਾ ਰਣਜੀਤ ਸਿੰਘ ਦੇ ਦੁਆਰਾ ਜਿਹੜਾ ਸੀਗਾ ਹਰਿਮੰਦਰ ਸਾਹਿਬ ਦੇ ਉੱਪਰ ਜਿਹੜੇ ਸੀ ਸੋਨੇ ਦੀਆਂ ਪਲੇਟਾਂ ਜਿਹੜੀਆਂ ਲਗਵਾਈਆਂ ਗਈਆਂ। ਔਰ ਜਿਹੜਾ ਸੀਗਾ ਕਹਿੰਦੇ ਇਸ ਸਮੇਂ, ਯਾਨੀ ਕਿ ਜੇਕਰ ਤੁਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨੇ ਚਾਹੁੰਦੇ ਹੋ ਤਾਂ ਸਰਦੀਆਂ ਦਾ ਮੌਸਮ ਜਿਹੜਾ ਹੈ ਇਸ ਵਾਸਤੇ ਕਾਫੀ ਵਧੀਆ ਰਹਿੰਦਾ, ਜਾਂ ਫਿਰ ਜਿਸ ਸਮੇਂ ਨਾ ਜ਼ਿਆਦਾ ਗਰਮੀ ਹੋਵੇ ਨਾ ਜ਼ਿਆਦਾ ਸਰਦੀ ਹੋਵੇ, ਉਹ ਵਾਲਾ ਮੌਸਮ, ਠੀਕ ਹੈ। ਨੈਕਸਟ ਕੀ ਹੈ? ਪੰਜਾਬ ਵਿੱਚ ਸ਼ੀਸ਼ ਮਹਿਲ, ਠੀਕ ਹੈ। ਤਾਂ ਜਿਹੜਾ ਸ਼ੀਸ਼ ਮਹਿਲ ਹੈ ਇਹ ਜਿਹੜਾ ਹੈ ਇਸ ਬਾਰੇ ਕਰਦੇ ਹਾਂ। ਤੇ ਇਹ ਵੈਸੇ ਕਿੱਥੇ ਹੈ ਸ਼ੀਸ਼ ਮਹਿਲ? ਤਾਂ ਸ਼ੀਸ਼ ਮਹਿਲ ਜਾਂ ਸ਼ੀਸ਼ਿਆਂ ਦਾ ਮਹਿਲ ਉੱਨੀਵੀਂ ਸਦੀ ਦੇ ਵਿੱਚ ਬਣਵਾਇਆ ਗਿਆ ਸੀ ਔਰ ਇਹ ਪੁਰਾਣੇ ਮੋਤੀ ਬਾਗ ਮਹਿਲ ਦਾ ਇੱਕ ਜਿਹੜਾ ਵਾ ਹਿੱਸਾ ਹੈ। ਔਰ ਤੁਸੀਂ ਅੱਜ ਵੀ ਇੱਥੇ ਕਈ ਤਰ੍ਹਾਂ ਦੀਆਂ ਜਿਹੜੀਆਂ ਵਾ ਫਰੈਸਕੋ ਦੇਖ ਸਕਦੇ ਹੋ ਜੋ ਮਹਾਰਾਜਾ ਕੌਣ ਸਨ, ਨਰਿੰਦਰ ਸਿੰਘ ਦੇ ਸਮੇਂ ਵਿੱਚ ਬਣੀਆਂ ਸਨ, ਯਾਨੀ ਕਿ ਇਹ ਸੀਗੇ ਮਹਾਰਾ ਮਤਲਬ ਕਿ ਪਟਿਆਲਾ ਦੇ ਵਿੱਚ, ਠੀਕ ਹੈ, ਸ਼ੀਸ਼ ਮਹਿਲ। ਓਕੇ, ਨੈਕਸਟ ਜਿਹੜਾ ਹੈ ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਪੰਜਾਬ ਵਿੱਚ ਗੁਰੂ ਕੇ ਮਹਿਲ। ਕਿਹੜੇ? ਪੰਜਾਬ ਵਿੱਚ ਗੁਰੂ ਕੇ ਮਹਿਲ। ਪੰਜਾਬ ਵਿੱਚ ਗੁਰੂ ਕੇ ਮਹਿਲ, ਤਾਂ ਗੁਰੂ ਕੇ ਮਹਿਲ ਦੀ ਸਥਾਪਨਾ ਪੰਦਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਚੌਥੇ ਸਿੱਖ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਦੇ ਦੁਆਰਾ ਜਿਹੜੀ ਸੀ ਕੀਤੀ ਗਈ ਸੀਗੀ। ਔਰ ਉਸ ਸਮੇਂ ਇਹ ਜਿਹੜੀ ਸੀ ਇੱਕ ਛੋਟੀ ਜਿਹੀ ਝੌਂਪੜੀ ਸੀ ਜਿੱਥੇ ਜਿਹੜਾ ਸੀਗਾ ਸਿੱਖਾਂ ਦੇ ਮਹਾਨ ਗੁਰੂਆਂ ਨੂੰ ਜਿਹੜਾ ਸੀ ਪਨਾਹ ਦਿੱਤੀ ਗਈ ਸੀ। ਤੁਸੀਂ ਅੱਜ ਵੀ ਜਿਹੜਾ ਵਾ ਗੁਰੂ ਦੇ ਮਹਿਲ ਵਿੱਚ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਜਿਹੜੇ ਆ ਉਹ ਕਰ ਸਕਦੇ ਹੋ, ਠੀਕ ਹੈ। ਤੇ ਇਸ ਦੀ ਜਿਹੜੀ ਆ ਜਿਹੜਾ ਗੁਰੂ ਜੀ ਕਾ ਮਹਿਲ ਹੈ ਇਹ ਕਿਹਨਾਂ ਦੁਆਰਾ? ਇਹ ਵੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਦੁਆਰਾ ਹੀ ਜਿਹੜਾ ਇਸ ਦੀ ਸਥਾਪਨਾ ਇਸ ਦੀ ਕਰਵਾਈ ਗਈ। ਕਦੋਂ? ਪੰਦਰਾਂ ਸੌ ਤਿਹੱਤਰ ਈਸਵੀ ਦੇ ਵਿੱਚ। ਨੈਕਸਟ ਜਿਹੜਾ ਹੈ ਤਾਂ ਉਹ ਹੈ ਪੰਜਾਬ ਵਿੱਚ ਜਲਿਆਂਵਾਲਾ ਬਾਗ। ਕੀ ਹੈ? ਪੰਜਾਬ ਵਿੱਚ ਜਲਿਆਂਵਾਲਾ ਬਾਗ। ਤਾਂ ਪੰਜਾਬ ਵਿੱਚ ਇੱਕ ਕਿਹੜਾ ਪ੍ਰਸਿੱਧ ਇਤਿਹਾਸਿਕ ਸਥਾਨ ਕਿਹੜਾ ਹੈ? ਜਲਿਆਂਵਾਲਾ ਬਾਗ। ਇਹ ਹਰਿਮੰਦਰ ਸਾਹਿਬ ਦੇ ਬਿਲਕੁਲ ਨੇੜੇ ਸਥਿਤ ਹੈ, ਠੀਕ ਹੈ, ਬਿਲਕੁਲ ਲਾਗੇ ਹੀ ਜਿਹੜਾ ਇਹ ਬਾਗ ਹੈ ਹੈਗਾ ਹੈ ਜਲਿਆਂਵਾਲਾ ਬਾਗ।
ਠੀਕ ਹੈ। ਤਾਂ ਜਦੋਂ ਤੁਸੀਂ ਜਲਿਆਂਵਾਲੇ ਬਾਗ ਦਾ ਜਿਹੜਾ ਮਤਲਬ ਕਿ ਤੁਸੀਂ ਦੇਖਦੇ ਹੋ, ਉਹਦਾ ਦੌਰਾ ਕਰਦੇ ਹੋ, ਤਾਂ ਤੁਸੀਂ ਇੱਕ ਖੂਹ ਦੇਖੋਗੇ, ਠੀਕ ਹੈ। ਕੀ ਦੇਖੋਗੇ ਤੁਸੀਂ? ਇੱਕ ਜਿਹੜਾ ਖੂਹ ਦੇਖੋਗੇ, ਉਹ ਉਹਦੇ ਵਿੱਚ ਜਿਹੜਾ ਹੈ ਅੰਦਰ, ਤਾਂ ਜਿਸ ਵਿੱਚ ਕੀ ਆ, ਉੱਨੀ ਸੌ ਉੱਨੀ ਦੇ ਵਿੱਚ ਜਨਰਲ ਡਾਇਰ ਦੀ ਜਿਹੜੀ ਸੀ ਫੌਜ ਦੁਆਰਾ ਚਲਾਈ ਗਈ ਗੋਲੀਬਾਰੀ ਤੋਂ ਬਚਣ ਲਈ ਜਿਹੜੀ ਸੀ ਹਜ਼ਾਰਾਂ ਸਿੱਖਾਂ ਨੇ ਜਿਹੜਾ ਸੀ ਛਾਲਾਂ ਮਾਰ ਦਿੱਤੀਆਂ। ਤੇ ਤੁਸੀਂ ਕੰਧਾਂ ਦੇ ਤੇ ਜਿਹੜਾ ਲਹੂ ਦੇ ਧੱਬੇ ਅਤੇ ਗੋਲੀਆਂ ਦੇ ਨਿਸ਼ਾਨ ਵੀ ਜਿਹੜੇ ਆ ਵੇਖੇ ਹੋ ਸਕਦੇ। ਯਾਨੀ ਕਿ ਜਲਿਆਂਵਾਲਾ ਬਾਗ, ਹਰਮੰਦਰ ਸਾਹਿਬ ਜਾਂਦੇ ਆ ਤਾਂ ਉਸ ਦੇ ਬਿਲਕੁਲ ਪਾਸ ਹੈ ਜਲਿਆਂਵਾਲਾ ਬਾਗ, ਔਰ ਸਭ ਨੂੰ ਪਤਾ ਹੋਵੇਗਾ ਕਿ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਜਲਿਆਂਵਾਲਾ ਹੱਤਿਆਕਾਂਡ ਦੇ ਬਾਰੇ ਉਸੇ ਬਾਗ ਦੀ ਜਿਹੜੀ ਹੈ ਇਹ ਗੱਲ ਕੀਤੀ ਗਈ ਹੈ। ਔਰ ਉੱਥੇ ਜਿਹੜਾ ਹੈ ਕੀ ਹੈ ਕਿ ਜਨਰਲ ਡਾਇਰ ਦੇ ਦੁਆਰਾ ਜਿਹੜਾ ਸੀਗਾ, ਯਾਨੀ ਕਿ ਸਿੱਖਾਂ ਮਤਲਬ ਕਿ ਉਸ ਸਮੇਂ ਦੇ ਲੋਕਾਂ ਦੇ ਦੁਆਰਾ ਜਿਹੜਾ ਸੀਗਾ ਉੱਥੇ ਰੌਲਟ ਐਕਟ ਦੇ ਵਿਰੁੱਧ ਜਿਹੜਾ ਸੀਗਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਸੀ ਰੋਸ ਪ੍ਰਦਰਸ਼ਨ ਕਰ ਰਹੇ ਸਨ ਔਰ ਇਕੱਠ ਹੋਇਆ ਸੀਗਾ, ਔਰ ਜਿਸ ਦੇ ਉੱਪਰ ਜਿਹੜਾ ਸੀ ਜਨਰਲ ਡਾਇਰ ਦੇ ਹੁਕਮਾਂ ਦੇ ਅਨੁਸਾਰ ਮਤਲਬ ਕਿ ਉਹਨਾਂ ਨੇ ਜਿਹੜਾ ਸੀਗਾ ਬਿਨਾਂ ਚੇਤਾਵਨੀ ਦਿੱਤੇ ਉਸ ਇਕੱਠ ਦੇ ਉੱਪਰ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਔਰਤਾਂ, ਮਤਲਬ ਕਿ ਹਰ ਵਰਗ ਦਾ ਜਿਹੜਾ ਇਹ ਲੋਕ ਸੀਗੇ ਉਹ ਉਸ ਵਿੱਚ ਸ਼ਾਮਿਲ ਸਨ, ਔਰ ਬਿਨਾਂ ਚੇਤਾਵਨੀ ਦਿੱਤੇ ਉਸ ਦੇ ਵਿੱਚ ਜਦੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਮਸ਼ੀਨ ਗਨ ਫਿੱਟ ਕਰਕੇ, ਔਰ ਬਾਕੀ ਸਾਰੇ ਪਾਸਿਓਂ ਬੰਦ ਸੀ, ਜਿਹੜਾ ਇੱਕ ਦਰਵਾਜ਼ਾ ਖੁੱਲ੍ਹਾ ਸੀ ਉਸ ਦੇ ਉੱਪਰ ਮਸ਼ੀਨ ਗਨ ਫਿੱਟ ਕਰ ਦਿੱਤੀ ਗਈ, ਔਰ ਫਿਰ ਕਿਸੇ ਹਫੜਾ ਦਫੜੀ ਮੱਚ ਜਾਂਦੀ ਹੈ। ਔਰ ਉਹਦੇ ਕੀ ਹੁੰਦਾ ਕਿ ਲੋਕਾਂ ਨੇ ਜਿਹੜਾ ਸੀ ਖੂਹਾਂ ਦੇ ਜੋ ਖਾ ਮਤਲਬ ਉੱਥੇ ਖੂਹ ਸੀਗਾ ਉਸ ਦੇ ਵਿੱਚ ਜਿਹੜੀ ਆ ਛਾਲਾਂ ਮਾਰ ਦਿੱਤੀਆਂ, ਔਰ ਜਿਹੜੇ ਬਹੁਤ ਜ਼ਿਆਦਾ ਜਿਹੜਾ ਉੱਥੇ ਹੱਤਿਆ ਹੁੰਦੀ ਹੈ, ਮਤਲਬ ਕਿ ਬਹੁਤ ਜ਼ਿਆਦਾ ਜਿਹੜੇ ਲੋਕ ਨੇ, ਬੱਚੇ, ਬਜ਼ੁਰਗ, ਔਰਤਾਂ ਜਿਹੜੀਆਂ ਨੇ, ਉਹਨਾਂ ਨੇ ਜਿਹੜਾ ਸੀ ਇਸ ਸਾਕੇ ਦੇ ਜਿਹੜਾ ਸ਼ਹੀਦੀ ਪ੍ਰਾਪਤ ਕੀਤੀ, ਠੀਕ ਹੈ। ਤੇ ਇਸ ਨੂੰ ਜਲਿਆਂਵਾਲਾ ਹੱਤਿਆਕਾਂਡ ਵੀ ਇਸ ਘਟਨਾ ਨੂੰ ਕਹਿੰਦੇ, ਵਿਸਾਖੀ ਵਾਲੇ ਦਿਨ ਉੱਨੀ ਸੌ ਉੱਨੀ ਈਸਵੀ ਦੇ ਵਿੱਚ ਰੌਲਟ ਐਕਟ ਦੇ ਵਿਰੁੱਧ, ਠੀਕ ਹੈ। ਇਸ ਦੇ ਵਿੱਚ ਜਿਹੜੇ ਸੀ ਡਾਕਟਰ ਸਤ ਸਤਪਾਲ ਤੇ ਡਾਕਟਰ ਸੈਫੂਦੀਨ ਜਿਹੜੇ ਸੀ ਕਿਚਲੂ, ਇਹਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਸੀ, ਔਰ ਇਹਨਾਂ ਨੂੰ ਜਿਹੜਾ ਸੀ ਰਿਹਾ ਕਰਵਾਉਣ ਵਾਸਤੇ ਇਹ ਇਕੱਠ ਹੋਇਆ ਸੀ ਰੌਲਟ ਐਕਟ ਦੇ ਵਿਰੁੱਧ ਦੇ ਵਿੱਚ। ਓਕੇ, ਤਾਂ ਇਹ ਸੀਗੇ ਜਿਹੜੇ ਸਾਡੇ ਇਤਿਹਾਸਿਕ ਸਥਾਨ, ਪੰਜਾਬ ਦੇ ਇਤਿਹਾਸਿਕ ਸਥਾਨ। ਓਕੇ।